ਮਾਰੂ ਮਹੱਲਾ ਪਹਿਲਾ। ਨਾ ਭੈਣਾ ਭਰਜਾਈਆ ਨਾ ਸੇ ਸਸੜੀਆ।
ਹਾਂਜੀ, ਨਾ ਭੈਣਾ ਭਰਜਾਈਆ ਨਾ ਸੇ ਸਸੁੜਿਆਹ।
ਸੱਚਾ ਸਾਕ ਨਾ ਟੁੱਟਈ ਗੁਰ ਮੇਲੇ ਸਹੀਆ। ਬਲਿਹਾਰੀ ਗੁਰ ਆਪਣੇ ਸਾਧ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥੱਕੀ ਗੁਰ ਮਿਰ ਗੁਰ ਪਿਰ ਮੇਲਮ ਦਿੱਤਮ ਮਿਲਾਏ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਬਿਨ ਇੱਥੇ ਠਮਕ ਹੈ। ਗੁਰ ਬਿਨ ਏਤਾ ਭਵ ਥੱਕੀ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਜੀ ਲਾ ਕੇ ਬੋਲਣਾ ਹੈ। ਗੁਰ ਪਿਰ ਮੇਲਿਮ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਗੁਰ ਪਿਰ ਮੇਲਿਮ ਦਿੱਤਮ ਮਿਲਾਏ, ਦਿੱਤਿਮ ਨਹੀਂ ਕਹਿਣਾ। ਗੁਰ ਪਿਰ ਮੇਲਿਮ ਦਿੱਤਮ ਮਿਲਾਏ।
ਰਹਾਉ। ਫੁੱਫੀ ਨਾਨੀ ਮਾਸੀਆ।
ਫੁੱਫੀ ਨਹੀਂ ਕਹਿਣਾ, ਫੁੱਫੀ ਫੱਫਾ ਬੋਲਣਾ ਹੈ, ਫੁੱਫੀ।
ਫੁੱਫੀ ਨਾਨੀ ਮਾਸੀਆ।
ਹਾਂ, ਫੁੱਫੀ ਨਾਨੀ ਮਾਸੀਆ।
ਦੇਰ ਜੇਠਾਨੜੀਆ। ਆਵਣ ਵੰਜਣ ਨਾ ਰਹਿਣ ਪੂਰ ਭਰੇ ਪਹੀਆ।
ਦੋਵੇਂ ਹਾਹੇ ਬੋਲਨੇ ਆ। ਕਈ ਪਾਠੀ ਸਿੰਘ ਪਈਆਹ ਬੋਲ ਜਾਂਦੇ ਆ, ਈੜੀ ਲਾ ਜਾਂਦੇ ਹਨ। ਪਹੀਆਹ, ਅੱਗੇ ਕੰਨਾ ਵੀ ਵਧਾ ਨਹੀਂ ਦੇਣਾ, ਪਹੀਆਹ ਨਹੀਂ ਕਹਿਣਾ, ਐੜੇ ਕੰਨਾ ਵਧਾ ਦੇਣਾ, ਹਾਹਾ ਮੁਕਤਾ। ਪੂਰ ਭਰੇ ਪਹੀਆਹ।
ਮਾਮੇ ਤੈ ਮਾਮਾਣੀਆ।
ਹਾਂ, ਮਾਮੇ ਤੈ ਮਾਮਾਣੀਆ, ਇੱਥੇ ਵਿਸਰਾਮ ਹੈ।
ਭਾਇਰ ਬਾਪ ਨਾ ਮਾਉ ਸਾਥ ਲੱਡੇ ਤਿੰਨ ਨਾਠੀਆ।
ਹਾਂ, ਲੜੇ ਨਹੀਂ ਕਹਿਣਾ, ਸਾਥ ਲੱਡੇ ਤਿੰਨ ਨਾਠੀਆ।
ਭੀੜ ਘਣੀ ਦਰਿਆਉ ਸਾਚੋ ਰੰਗ ਰੰਗਾਵਲੋ।
ਰੰਗਾਵਲੋ ਤੇ ਟਿੱਪੀ ਲੱਗੀ ਹੈ। ਸਾਚੋ ਰੰਗ ਰੰਗਾਵਲੋ।
ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ ਸੱਚ ਵਿਛੋੜਾ ਨਾ ਥੀਐ।
ਸੱਚ ਪਦ ਤੇ ਯਮਕ ਲਾ ਦੋ। ਸੱਚ ਵਿਛੋੜਾ ਨਾ ਥੀਐ।
ਸੋ ਸਹੁ ਰੰਗ ਰਵੰਤ। ਸਭੇ ਰੁੱਤੀ ਚੰਗੀਆ ਜਿਤ ਸੱਚੇ ਸਿਉ ਨੇਹ ਸਾ ਧਨ ਕੰਤ ਪਛਾਣਿਆ।
ਹਾਂ, ਵੱਖਰਾ ਪਾਠ ਹੈ। ਸਾ ਧਨ ਕੰਤ ਪਛਾਣਿਆ।
ਸੁਖ ਸੁੱਤੀ ਨਿਸ ਡੇਹ। ਪੱਤਣ ਕੂਕੇ ਪਾਤਣੀ ਵੰਝੋ ਧਰੁਕ ਵਿਲਾੜ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਪੱਤਣ, ਇੱਥੇ ਯਮਕ ਲਾ ਦੇਣੀ ਹੈ। ਪੱਤਣ ਕੂਕੇ ਪਾਤਣੀ, ਇੱਥੇ ਵਿਸਰਾਮ ਹੈ। ਵਈਆਂ, ਇੱਥੇ ਯਮਕ ਲਾ ਦੇਣੀ ਹੈ। ਧਰੁਕ ਉਚਾਰਨ ਕਰਨਾ ਹੈ, ਧਰੁਕ ਵਿਲਾੜ।
ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਹਿਤ ਚਾੜ। ਹਿਕਨੀ ਲੱਦਿਆ ਹਿੱਕ ਲੱਦ ਗਏ, ਹਿੱਕ ਭਾਰੇ ਪਰਨਾਲ।
ਹਾਂ, ਹਿੱਕਨੀ ਲੱਦਿਆ ਹਿੱਕ ਲੱਦ ਗਏ, ਹਿੱਕ ਭਾਰੇ ਪਰਨਾਲ ਪਾਠ ਇਕੱਠਾ ਹੀ ਕਰਨਾ ਹੈ। ਹਿੱਕ ਕੱਕੇ ਨਾਲ ਹੀ ਬੋਲਣਾ, ਹਿੱਕ ਕ ਨਹੀਂ ਬੋਲਣਾ। ਹਿੱਕ ਭਾਰੇ ਪਰਨਾਲ।
ਜਿਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਏ।
ਬੁਰਾ ਨਾ ਦਿਸੈ ਕੋਈ।
ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਸੋਏ।
ਮਾਰੂ ਮਹੱਲਾ ਪਹਿਲਾ।
ਜੀ ਹੜਾ।
ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਸਦਾ ਸਾਹਿਬ ਕੈ ਰੰਗੇ ਰਾਤਾ, ਆਨ ਦਿਨ ਨਾਮ ਵਖਾਣਾ। ਬਾਬਾ ਮੂਰਖ ਹਾ ਨਾਵੈ ਬਲ ਜਾਉ।
ਹਾਂਜੀ, ਬਾਬਾ ਮੂਰਖ ਹਾ, ਇੱਥੇ ਵਿਸਰਾਮ ਹੈ। ਨਾਵੈ ਬਲ ਜਾਉ।
ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਸਮਤਰਾਉ।
ਤੇਰਾ ਨਾਮ ਤਰਾਉ।
ਰਹਾਉ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੁਇ ਨਾਉ। ਮੂਰਖਾ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨ ਪਾਏ। ਸਤਿਗੁਰ ਕੈ ਭਾਣੈ ਮਨ ਵਸੈ, ਤਾ ਅਹਨਿਸ ਰਹੈ ਲੇਵ ਲਾਇ। ਰਾਜੰ ਰੰਗੰ ਰੂਪੰ ਮਾਲੰ, ਜੋਬਨ ਤੇ ਜੁਆਰੀ। ਹੁਕਮੀ ਬਾਧੇ ਪਾਸੈ ਖੇਲਹਿ, ਚੌਪੜ ਏਕਾ ਸਾਰੀ। ਜਗ ਚਤੁਰ ਸਿਆਣਾ ਭਰਮ ਭੁਲਾਣਾ, ਨਾਉ ਪੰਡਿਤ ਪੜਹਿ ਗਾਵਾਰੀ। ਨਾਉ ਵਿਸਾਰਹਿ ਵੇਦ ਸਮਾਲਹਿ, ਬਿਖ ਭੂਲੇ ਲੇਖਾਰੀ। ਕੱਲਰ ਖੇਤੀ ਤਰਵਰ ਕੰਠੇ,
ਹਾਂ, ਕੱਲਰ ਖੇਤੀ ਤਰਵਰ ਕੰਠੇ, ਇੱਥੇ ਵਿਸਰਾਮ।
ਬਾਗਾ ਪਹਿਰਹਿ ਕਜਲ ਚਰੈ।
ਕੱਜਲ ਝਰੈ, ਕੱਜਲ ਕਸ ਕੇ ਹੀ ਬੋਲਣਾ।
ਬਾਗਾ ਪਹਿਰਹਿ ਕੱਜਲ ਚਰੈ। ਏਹੁ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਰਈਅਤ ਰਾਜੇ ਕਹਾ ਸਬਾਏ।
ਇਹ ਰਯਤ ਨਹੀਂ ਕਹਿਣਾ, ਰਈਅਤ ਉਚਾਰਨ ਕਰਨਾ। ਰਾਰਾ ਈੜੀ ਬਿਹਾਰੀ ਐੜਾ ਤੱਤੇ ਸਿਹਾਰੀ, ਇਸ ਤਰ੍ਹਾਂ ਉਚਾਰਨ ਕਰਨਾ। ਰਈਅਤ ਰਾਜੇ ਕਹਾ ਸਬਾਏ।
ਰਈਅਤ ਰਾਜੇ ਕਹਾ ਸਬਾਏ, ਦੁਹ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਅਲਖ ਨਿਵਾਸੀ।
ਮਾਰੂ ਮਹੱਲਾ ਤੀਜਾ ਘਰ ਪੰਜਵਾ। ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸਨੋ ਪ੍ਰੇਮ ਮਨ ਵਸਾਏ।
ਜਿਸ ਨੂੰ, ਇੱਥੇ ਵਿਸਰਾਮ, ਪ੍ਰੇਮ ਮਨ ਵਸਾਏ।
ਸਾਚੈ ਸ਼ਬਦ ਸਹਿਜ ਸੁਭਾਏ, ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਅ। ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸ ਨੋ ਨਦਰ ਤੁਮਾਰੀ ਜੀਅ। ਰਹਾਉ। ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ।
ਹਾਂ, ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ।
ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪੇਰ ਮੇਲਾ ਹੋਵੈ।
ਹਾਂ, ਸੰਜੋਗੀ ਪਦ ਤੇ ਵਿਸਰਾਮ ਹੈ। ਸੰਜੋਗੀ ਧਾਨ ਪੇਰ ਮੇਲਾ ਹੋਵੈ।
ਗੁਰਮਤਿ ਵਿੱਚੋਂ ਦੁਰਮਤ ਖੋਵੈ।
ਨਹੀਂ, ਗੁਰਮਤ ਵਿੱਚੋਂ ਨਹੀਂ ਕਹਿਣਾ, ਇਹ ਯਾਦ ਰੱਖਣ ਵਾਲਾ ਵਿਸਰਾਮ ਹੈ। ਗੁਰਮਤ ਵਿੱਚੋਂ ਦੁਰਮਤ ਖੋਵੈ।
ਗੁਰਮਤਿ ਵਿੱਚੋਂ ਦੁਰਮਤ ਖੋਵੈ। ਰੰਗ ਸਿਓ ਨਿਤ ਰਲੀਆ ਮਾਣੈ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝਹੁ ਵੈਦ ਨਾ ਕੋਈ, ਆਪੇ ਆਪ ਨਿਰੰਜਨ ਸੋਈ। ਸਤਿਗੁਰ ਮਿਲਿਐ ਮਰੈ ਮੰਦਾ, ਹੋਵੈ ਗਿਆਨ ਵਿਚਾਰੀ ਜੀਉ।
ਹਾਂਜੀ, ਸਤਿਗੁਰ ਮਿਲਿਆ ਮਰੈ ਮੰਦਾ, ਇੱਥੇ ਵਿਸਰਾਮ ਲਾਉਣਾ ਹੈ। ਹੋਵੈ ਗਿਆਨ ਵਿਚਾਰੀ ਜੀਉ।
ਇਹੋ ਸ਼ਬਦ ਸਾਰ ਜਿਸ ਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁਖ ਗਵਾਏ। ਆਪਣ ਲੀਆ ਕਿਛੂ ਨਾ ਪਾਈਐ, ਕਰ ਕਿਰਪਾ ਕਾਲ ਧਾਰੀ ਜੀਉ। ਅਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਘਰ ਆਇਆ। ਅੰਜਨ ਮਾਹਿ ਨਿਰੰਜਨ ਜਾਤਾ, ਜੇਨ ਕਉ ਨਦਰ ਤੁਮਾਰੀ ਜੀਉ। ਗੁਰਮੁਖ ਹੋਵੈ ਸੋ ਤਤ ਪਾਏ, ਆਪਣਾ ਆਪ ਵਿੱਚੋ ਗਵਾਏ। ਸਤਿਗੁਰ ਬਾਝੋ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਇਕ ਭ੍ਰਮ ਭੂਲੇ ਫਿਰਹਿ ਅਹੰਕਾਰੀ, ਇਕਨਾ ਗੁਰਮੁਖ ਹਉਮੈ ਮਾਰੀ।
ਇਕਨਾ ਗੁਰਮੁਖ ਹਉਮੈ ਮਾਰੀ, ਇਸ ਨੂੰ ਹਉਮੈ ਭਾਰਾ ਨਹੀਂ ਬੋਲਣਾ, ਹਉਮੈ ਮਾਰੀ।
ਸੱਚੈ ਸ਼ਬਦ ਰਤੇ ਬੈਰਾਗੀ।
ਸੱਚੈ ਸ਼ਬਦ ਰਤੇ ਬੈਰਾਗੀ।
ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੁੱਲੇ ਗਾਵਾਰੀ ਜੀਉ। ਗੁਰਮੁਖ ਜਿਨੀ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੈ ਵੇਨ ਨਾਵੈ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੈ ਜੁਗ ਚਾਰੇ ਜਾਤਾ। ਜਿਸ ਤੂੰ ਦੇਵਹਿ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ।